ਆਪ ਕੋਸ਼ਿਸ਼ਾਂ ਚੁੱਕੀ ਲਗਾਤਾਰ ਦੇਖੀਦਾ ਜ਼ਿਕਰ ਕਰ ਲਈ ਕੀ ਪ੍ਰਧਾਨ ਜੀ ਜੀ ਆਈ ਕਰੇ ਮੁਲਾਕਾਤ ਦਾ ਉਹਨਾਂ ਨੇ ਜ਼ਿਕਰ ਕੀਤਾ ਹੋਗਾ ਕਿ ਮੈਨੂੰ ਕੋਈ ਕਾਲ ਨਹੀਂ ਆਈ ਲੱਗਦਾ ਸਰ ਕਿਸੇ ਨਾ ਕਿਤੇ ਦੂਰ ਹੈ ਦੇਖੋ ਜੀ ਗੱਲ ਇਹ ਹੈ ਸਾਡਾ ਆਪਣਾ ਪਰਿਵਾਰ ਹੈ ਸਾਡੀ ਪਰਿਵਾਰਿਕ ਗੱਲ ਹੈ ਸੁਪਰ ਪਰਿਵਾਰ ਦੀ ਗੱਲ ਜਦੋਂ ਬਾਜ਼ਾਰ ਚ ਜਾਂਦੀ ਹੈ ਔਰ ਮੀਡੀਆ ਤੇ ਜਾਂਦੀ ਹੈ ਉਹ ਅੱਛੀ ਗੱਲ ਨਹੀਂ ਸੋ ਮੈਰੇ ਤੇ ਕੋਈ ਮੇਰੀ ਟਿੱਪ ਟਿੱਪਣੀ ਨਹੀਂ ਮੇਰਾ ਨਿਸ਼ਾਨਾ ਇੱਕ ਹੀ ਹੈ ਕਿ ਅਸੀਂ ਜਿਹੜੀ ਵੈਸਟ ਦਾ ਚੋਣ ਹੈ ਉਹ ਕਿਦਾਂ ਜਿੱਤ ਲਈ ਤੇ ਕਿਵੇਂ ਸਾਡੀ ਜਿਹੜੀ ਨੰਬਰ 1 ਪਾਰਟੀ ਸੀ ਪਾਰਲੀਮੈਂਟ ਦੇ ਵਿੱਚ 17000 ਦੇ ਲਗਭਗ ਮੈਂ ਬੀਜੇਪੀ ਤੋਂ ਹਾਰਿਆ ਸੀ ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਬੋਲਬਾਲਾ ਸੀ ਔਰ ਕਿਸ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਬੀਜੇਪੀ ਉੜ ਚਟੌਣੀ ਤੇ ਜਮਾਨਤ ਜਬਤ ਕਰੋਗੇ। ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਦੱਸਣਾ ਹੈ ਕਿ ਆ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ 80% ਤੇ ਮੇਰੀ 80% ਆ ਬੀਜੇਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ। ਕਾਂਗਰਸ ਜਿੱਤੇਗੀ। ਲੇਕਿਨ ਬੀਜੇਪੀ ਦਾ ਸੋਫੜਾ ਸਾਫ ਕਰ ਦਿੰਦੇ ਨੇ ਸੋਰੀ ਲੁਧਿਆਣਾ ਸਰਚ। ਸਰ ਜਿਹੜੀ ਇੱਕ ਝੂਠਾ ਦੀ ਗੱਲ ਕੀ ਜਾ ਰਹੀ ਆ ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਸੇ ਪ੍ਰਧਾਨ ਤੁਸੀਂ ਕਿਉਂ ਲੇਤੀ? ਸਰ ਬਿਲਕੁਲ ਇੱਕ ਝੂਠਾ ਜਿਸ ਦਿਨ ਚੋਣ ਹੋਏਗਾ ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ ਤੁਹਾਨੂੰ ਪਤਾ ਲੱਗੇਗਾ ਮੈਂ ਬੈਸ ਸਾਹਿਬ ਹਰ ਵਿਅਕਤੀ ਯੂਥ ਕਾਂਗਰਸ ਕਾਂਗਰਸ ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਇਹ ਇਲੈਕਸ਼ਨ ਜਿਹੜੀ ਭਾਰਤ ਭੂਸ਼ਣ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ ਸੋ so, 100% ਅਸੀਂ ਸਾਰੇ ਜਾਣੇ ਇਕੱਠੇ ਆ ਸਾਡਾ ਪਰਿਵਾਰ ਇਕੱਠਾ ਹੈ ਕੋਈ ਕਿੰਤੂ ਪਰਤ ਨਹੀਂ ਕੋਈ ਮਾੜਾ ਮੋਟਾ ਅਗਰ ਪਰਿਵਾਰਾਂ ਚ ਗੁੱਸੇ ਗਿਲੇ ਵੀ ਹੁੰਦੇ ਆ ਤੇ ਉਹ ਟੈਲੀਵਿਜ਼ਨਾਂ ਤੇ ਥੋਕੀ ਕਦੇ ਦੱਸੀਦੇ ਆ ਘਰੇ ਬੈਠ ਕੇ ਹੁਣ ਤੁਸੀਂ ਦੇਖੋ ਪ੍ਰਤਾਪ ਸਿੰਘ ਬਾਜਵਾਦੀ ਜਿਹਨੂੰ ਗੱਲ ਆਈ ਉਦੋਂ ਕਿਵੇਂ ਭਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀ ਜਿਹੜਾ ਸਾਡੀ ਗੱਲ ਨੂੰ ਪੈ ਜੂਗਾ ਕੋਈ ਤਾਂ ਫਿਰ ਅਸੀਂ ਸਾਰੇ ਇਕੱਠੇ ਆ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਆ ਹਾਂ ਗੁੱਸਾ ਮਾੜਾ ਮੁੱਟਾ ਤਲਖੀ ਇਹ ਚੱਲਦਾ ਰਹਿੰਦਾ ਪਰ ਮੇਰਾ ਪਰਿਵਾਰ ਹੈ ਜਾਨੀ ਕਿ ਕਾਂਗਰਸ ਦਾ ਪਰਿਵਾਰ ਹੈ ਨਜ਼ਰ ਨਹੀਂ ਆਇਆ ਇਲੈਕਸ਼ਨ ਲੜ ਰਹੀ ਸੀ ਜੀ ਤੁਸੀਂ ਕਹੋਗੇ ਉੱਥੇ ਫਲਾਣਾ ਬੰਦਾ ਨਹੀਂ ਨਜ਼ਰ ਆਇਆ ਜੀ ਤੁਸੀਂ ਕਹੋਗੇ ਉੱਥੇ ਹੈ ਮੇਰੇ ਸਾਥੀ ਪਰ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਵੋਟਾਂ ਕਟੀਆਂ ਜਾ ਰਹੀਆਂ ਉੱਥੇ ਲਿਖਿਆ ਹੋਇਆ ਕਾਂਗਰਸ ਦੇ ਅਜਿਹਾ ਕਿ ਪਤਾ ਨਹੀਂ ਹੋ ਰਿਹਾ ਬਾਰੇ ਐਕਚੁਅਲੀ ਟੂ ਬੀ ਵੈਰੀ ਓਨੈਸਟ ਮੈਂ ਹਰ ਚੀਜ਼ ਨੂੰ ਖੋਪੜタル ਕਰਦਾ ਤੇ ਫਿਰ ਉਹਰੇ ਟਿੱਪਾ ਟਿੱਪ ਨਹੀਂ ਕਰਦਾ ਪਰ ਹਾਂ ਐਸਾ ਸਿਲਸਿਲਾ ਭਾਜਪਾ ਚ ਚਲਾਉਂਦੀ ਹੈ ਇਹਨਾਂ ਨੇ ਮਹਾਰਾਸ਼ਟਰ ਚ ਸਾਡੀਆਂ ਉੱਥੇ ਵੋਟਾਂ ਕੱਟੀਆਂ ਤੇ ਘੱਟੋ ਘੱਟ 39 ਲੱਖ ਵੋਟਰ ਨਵੇਂ 5 ਮਹੀਨਿਆਂ ਚ ਬਣਾ ਦਿੱਤੇ ਗਏ ਸੋ ਇਸ ਵਾਰੀ ਇਹੋ ਜੀਆਂ ਜਿਹੜੀਆਂ ਸਾਜ਼ਿਸ਼ ਹੈ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਰਚ ਸਕਦੀ ਹੈ ਸੰਕੋ ਕੀ ਇਲੈਕਸ਼ਨ ਕਮਿਸ਼ਨ ਭਾਜਪਾ ਦੇ ਅੰਦਰ ਹੈ ਇਹ ਉਹ ਜਿਹੜੀਆਂ ਪੋਧੀਆਂ ਚਲਾਉਂ ਚੱਲ ਸਕ ਸਰ ਕਿਸਾਨ ਵਿਰੋਧ ਕਰ ਰਹੇ ਨੇ ਵਿਧਾਇਕਾਂ ਦਾ ਮੰਤਰੀਆਂ ਦਾ ਇਸ ਟੀਮ ਨੂੰ ਤੁਸੀਂ ਕੀ ਕਹਿੰਦੇ ਹੋ ਕਿਸਾਨ ਖੰਡ ਪਾਉਣ ਬਾਰੇ ਜੋ ਉਹਨਾਂ ਦਾ ਹਾਲ ਕੀਤਾ ਹੈ ਜੋ ਭਾਜਪਾ ਦੇ ਕਹਿਣ ਤੇ ਕਿਸਾਨਾਂ ਦੀ ਕੁੱਟਮਾਰ ਹੋਈ ਹੈ ਜੋ ਹਮੇਸ਼ਾ ਦੇ ਇਸ਼ਾਰੇ ਤੇ ਭਗਵੰਤ ਸਿੰਘ ਮਾਨ ਹੋਰਾਂ ਨੇ ਚੀਫ ਮਿਨਿਸਟਰ ਸਾਹਿਬ ਜੀ ਨੇ ਕੀਤਾ ਹੈ ਉਹ ਬੇਹਦ ਗਲਤ ਹੈ